ਤਾਂ ਸੰਮਤੀ ਪਿੰਡ ਆ ਜਿਹੜਾ ਵੱਡਾ, ਉੱਥੇ ਇਕੱਠ ਕਰਨਾ ਜਾਂ ਤੁਸੀਂ ਆਪਣੇ ਪਿੰਡ 'ਚ ਕਰਨਾ, ਇਹ ਤੁਸੀਂ ਸਾਨੂੰ ਦੱਸਣਾ, ਠੀਕ ਆ? ਉਹਦਾ ਵੀ ਆਪਣਾ ਸੁਨੇਹਾ ਲੱਗਣਾ। ਇੱਕ ਮੇਰੀ ਬੇਨਤੀ ਹੈ ਵੀ ਆਪਾਂ ਜਿਹੜਾ ਸ਼ੁਰੂ ਕਰਨਾ, ਘੱਟੋ ਘੱਟ ਅੱਠ ਵਜੇ ਸ਼ੁਰੂ ਕਰ ਲਿਆ ਕਰੀਏ। ਅੱਠ ਵਜੇ ਸ਼ੁਰੂ ਕਰ ਲਿਆ ਕਰੀਏ, ਬੰਦਾ ਉਹਦੇ ਨਾਲ ਜਿਹੜਾ ਇੰਚਾਰਜ ਹੋਊਗਾ ਉਹ ਆਪ ਜਾਊਗਾ। ਠੀਕ ਆ, ਜੇ ਜਿਵੇਂ ਆਪਾਂ ਗੱਲ ਕਰੀਏ ਉਹ ਤੋਂ ਦੋ ਦਿਨ ਅਗਲੇ, ਉਹ ਦੋ ਦਿਨ ਅਗਲਿਆਂ ਦੇ ਵਿੱਚ ਜਿੰਨੇ ਵੀ ਮੇਨ ਇਹ ਤੁਹਾਡਾ ਆਪਣਾ ਉਹ ਆ।
ਅੱਜ ਐਮਐਲਏ ਸਾਹਿਬ, ਇੱਕ ਮੀਟਿੰਗ ਕੀਤੀ ਗਈ ਹੈ ਤੇ ਉਦਘਾਟਨ ਕੀਤਾ ਗਿਆ ਦਫ਼ਤਰ ਦਾ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਅੱਜ ਮੀਟਿੰਗ ਕੀਤੀ ਵੀ ਹੈ। ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਚੋਣਾਂ ਸਿਰ ਤੇ ਆ ਚੁੱਕੀਆਂ ਨੇ ਤੇ ਸਾਰੇ ਵਰਕਰ ਨੂੰ ਕਿਹਾ ਵੀ ਪਿੰਡਾਂ ਵਿੱਚ ਕੰਮ ਕਰਨ ਲਈ, ਤੁਹਾਨੂੰ ਪਤਾ ਹੀ ਹੈ ਵੀ ਲੱਗੇ ਹੋਏ ਨੇ ਸਾਰੇ। ਤੇ ਦੂਜਾ ਅੱਜ ਅ, ਸਾਡੇ ਜਿਹੜੇ ਕੈਂਡੀਡੇਟ ਨੇ ਖੀਰਨੀਆਂ ਜ਼ੋਨ ਤੋਂ ਬਰਿੰਦਰਦੀਪ ਕੌਰ ਪਤਨੀ ਅ, ਆਪਣੇ ਸਰਪੰਚ ਮਨਦੀਪ ਸਿੰਘ, ਉਹਨਾਂ ਦੇ ਦਫ਼ਤਰ ਦਾ ਉਦਘਾਟਨ ਕੀਤਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਇਹ ਜਿਹੜੀ ਚੋਣ ਆ ਬੜੀ ਅਹਿਮ ਆ। ਇੱਕ ਪਾਸੇ ਤਿੰਨ ਪਾਰਟੀਆਂ ਇਕੱਠੀਆਂ ਹੋ ਕੇ ਇੱਕ ਆਮ ਆਦਮੀ ਪਾਰਟੀ ਦੇ ਵਿਰੁੱਧ ਲੜ ਰਹੀਆਂ। ਤੁਹਾਨੂੰ ਪਤਾ ਹੀ ਆ ਤਿੰਨਾਂ ਦਾ ਏਕਾ ਹੋ ਚੁੱਕਿਆ, ਜਿਹਦਾ ਤੁਸੀਂ ਪਿਛਲੇ ਦਿਨਾਂ 'ਚ ਲਿਸਟ ਤੇ ਦੇਖਿਆ ਹੀ ਆ ਵੀ ਉਹਨਾਂ ਨੇ ਜਿਹੜੇ ਇਤਰਾਜ਼ ਵੀ ਹੈਗੇ ਨੇ ਉਹ ਸਿਰਫ ਆਮ ਆਦਮੀ ਪਾਰਟੀ ਦੇ ਲਾਏ ਨੇ, ਤੇ ਜਿੱਥੇ ਆਮ ਆਦਮੀ ਪਾਰਟੀ ਜਿਹੜੇ ਇਤਰਾਜ਼ ਸੀਗੇ ਅਸੀਂ ਤਿੰਨਾਂ ਦੇ ਲਾਏ ਨੇ। ਤੇ ਉਹ ਜਿਹੜਾ ਉਹ ਤਿੰਨ ਦਿਨਾਂ ਚ ਉਹਨਾਂ ਨੇ ਡਰਾਮਾ ਕੀਤਾ, ਕਿਉਂਕਿ ਉਹ ਉਹਨਾਂ ਨੂੰ ਪਤਾ ਵੀ ਉਹ ਅਹ, ਆਮ ਆਦਮੀ ਪਾਰਟੀ ਨੂੰ ਨਹੀਂ ਹਰਾ ਸਕਦੇ। ਤੁਸੀਂ ਦੇਖੀ ਹੈ ਵੀ ਜਿਹੜਾ ਮੈਨੂੰ ਸਭ ਤੋਂ ਪਹਿਲੀ ਉਦਾਹਰਨ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਜਿਸ ਦਿਨ ਆਪਾਂ ਆਬਜੈਕਸ਼ਨ ਲਾਏ ਨੇ, ਉਹ ਤਿੰਨ ਵਜੇ ਧਰਨਾ ਲਾਉਣਾ ਸ਼ੁਰੂ ਕਰਤਾ, ਕਿਉਂਕਿ ਜਿਹੜੇ ਆਬਜੈਕਸ਼ਨ ਲਾਉਣ ਦਾ ਟਾਈਮ ਸੀਗਾ ਉਹ ਤਿੰਨ ਵਜੇ ਤੱਕ ਦਾ ਸੀਗਾ। ਪਰ ਉਹਨਾਂ ਨੇ ਤੁਹਾਨੂੰ ਪਤਾ ਹੀ ਹੈ ਵੀ ਆਬਜੈਕਸ਼ਨ ਲਾਉਣ ਤੋਂ ਬਾਅਦ ਅਗਲੇ ਦਿਨ ਚੌਵੀ ਘੰਟੇ ਦੇ ਵਿੱਚ ਆਬਜੈਕਸ਼ਨ ਕਲੀਅਰ ਕਰਨਾ ਹੁੰਦਾ, ਤਿੰਨ ਵਜੇ ਤੱਕ ਆਬਜੈਕਸ਼ਨ ਬੰਦਾ ਦੇ ਸਕਦਾ। ਪਰ ਜੋ ਉਸ ਦਿਨ ਉਹਨਾਂ ਨੇ ਰਲ ਕੇ ਡਰਾਮਾ ਕੀਤਾ, ਇਹ ਲੋਕ ਭਲੀ ਭਾਂਤੀ ਸਾਰੇ ਜਾਣਦੇ ਨੇ ਤੇ ਇਹਨਾਂ ਵੋਟਾਂ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਗੇ। ਤੇ ਬਾਕੀ ਤਾਂ ਇਹੀ ਆ ਵੀ ਸਾਰੇ ਰਲ ਕੇ ਅਹ, ਜਿਹੜੀ ਇਹ ਚੋਣ ਆ ਵਧੀਆ ਤਰੀਕੇ ਨਾਲ ਸਾਰੇ ਅਹ, ਲੜ ਰਹੇ ਆ ਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਮੈਸੇਜ ਆ ਵੀ ਇਹ ਜਿਹੜੀ ਖਿਚੜੀ ਬਣਾਈ ਹੈ ਇਹਨਾਂ ਨੇ ਤਿੰਨਾਂ ਨੇ ਰਲ ਕੇ, ਇਹਨਾਂ ਨੂੰ ਮੂੰਹ ਤੋੜਨ ਵਾਲਾ ਜਵਾਬ ਆ ਜਿਹੜਾ ਦਿਓ, ਤੇ ਜਿਹੜੇ ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕੀਤੇ ਨੇ ਉਹਨਾਂ ਨੂੰ ਵੋਟ ਪਾਇਓ।
ਸਰਪੰਚ ਸਾਹਿਬ, ਦਫ਼ਤਰ ਦਾ ਉਦਘਾਟਨ ਕੀਤਾ ਗਿਆ ਐਮਐਲਏ ਸਾਹਿਬ ਵੱਲੋਂ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਸਾਰਿਆਂ ਨਾਲੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਆਪਾਂ ਦਫ਼ਤਰ ਦਾ ਉਦਘਾਟਨ ਕਰਿਆ, ਸਾਡੇ ਐਮਐਲਏ ਸਾਹਿਬ ਨੇ ਸਾਡੇ ਤੇ ਬਹੁਤ ਮ- ਮਾਣ ਬਖਸ਼ਿਆ ਸਾਨੂੰ, ਤੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਖੀਰਨੀਆਂ ਤੋਂ ਸਾਨੂੰ ਟਿਕਟ ਦੇ ਕੇ ਅੱਜ ਉਹਦੀ ਚੋਣ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਦਫ਼ਤਰ ਦਾ ਉਦਘਾਟਨ ਕਰਕੇ ਇੱਥੋਂ ਅਸੀਂ ਚੋਣ ਪ੍ਰਚਾਰ ਦੀ ਸ਼ੁਰੂਆਤ ਕਰਾਂਗੇ। ਤੇ ਬਾਕੀ ਅਸੀਂ ਐਮਐਲਏ ਸਾਹਿਬ ਨੂੰ, ਪਾਰਟੀ ਨੂੰ ਆਸ਼ਵਾਸਨ ਦਿਵਾਉਂਦੇ ਹਾਂ ਵੀ ਇਹ ਜਿਹੜੀ ਇਹ ਖੀਰਨੀਆਂ ਜ਼ੋਨ ਦੀ ਸੀਟ ਆ, ਇਹਨੂੰ ਵੱਧ ਤੋਂ ਵੱਧ ਮਾਰਜਨ ਨਾਲ ਜਿੱਤ ਕੇ ਐਮਐਲਏ ਸਾਹਿਬ ਦੀ ਝੋਲੀ ਪਾਵਾਂਗੇ। ਤੇ ਅਸੀਂ ਕਿਸੇ ਜੋ ਪਾਰਟੀ ਦੀਆਂ ਪ੍ਰਾਪਤੀਆਂ ਨੇ ਸਾਰੀਆਂ ਉਹਨਾਂ ਨੂੰ ਲੋਕਾਂ ਦੇ ਵਿੱਚ ਲਿਜਾ ਕੇ ਦੱਸਾਂਗੇ ਤੇ ਦਿਨ ਰਾਤ ਇੱਕ ਕਰਕੇ ਵੱਡੀ ਤੋਂ ਵੱਡੀ ਲੀਡ ਨਾਲ ਜਿੱਤ ਕੇ ਐਮਐਲਏ ਸਾਹਿਬ ਦੀ ਝੋਲੀ ਪਾਵਾਂਗੇ।